Welcome to Khanna News Live. ਪੇਂਡੂ ਵਿਕਾਸ ਤੇ ਪੰਚਾਇਤ, ਉਦਯੋਗ ਤੇ ਵਣਜ, ਪੂੰਜੀ ਨਿਵੇਸ਼ ਪ੍ਰੋਤਸਾਹਨ, ਕਿਰਤ ਅਤੇ ਸੈਰ ਸਪਾਟਾ ਤੇ ਸੱਭਿਆਚਾਰਕ ਮਾਮਲਿਆਂ ਬਾਰੇ ਮੰਤਰੀ ਧਰਮਪ੍ਰੀਤ ਸਿੰਘ ਸੌਂਦ ਨੇ ਐਤਵਾਰ ਨੂੰ ਵੱਖ-ਵੱਖ ਵਿਭਾਗਾਂ ਦੇ ਉੱਚ ਅਧਿਕਾਰੀਆਂ ਨੂੰ ਨਾਲ ਲੈ ਕੇ ਸਮਰਾਲਾ ਰੋਡ ਖੰਨਾ ਦੇ ਪੁਲ ਦਾ ਦੌਰਾ ਕੀਤਾ। ਉਹਨਾਂ ਨੇ ਇਸ ਦੌਰੇ ਦੌਰਾਨ ਸਬੰਧਤ ਅਧਿਕਾਰੀਆਂ ਨੂੰ ਇਸ ਪੁਲ ਦੇ ਜਲਦ ਤੋਂ ਜਲਦ ਰਿਪੇਅਰ ਕਰਨ ਦੇ ਆਦੇਸ਼ ਦਿੱਤੇ। ਇਸ ਮੌਕੇ ਉਹਨਾਂ ਦੇ ਨਾਲ ਵਧੀਕ ਡਿਪਟੀ ਕਮਿਸ਼ਨਰ ਖੰਨਾ ਸ਼੍ਰੀਮਤੀ ਸ਼ਿਖਾ ਭਗਤ, ਉਪ ਮੰਡਲ ਮੈਜਿਸਟ੍ਰੇਟ ਖੰਨਾ ਡਾਕਟਰ ਬਲਜਿੰਦਰ ਸਿੰਘ ਢਿੱਲੋਂ, ਲੋਕ ਨਿਰਮਾਣ ਵਿਭਾਗ ਦੇ ਐਸਡੀਓ ਸ਼੍ਰੀ ਪੁਨੀਤ ਕਲਿਆਣ ਅਤੇ ਚੇਅਰਮੈਨ ਮਾਰਕੀਟ ਕਮੇਟੀ ਸ਼੍ਰੀ ਜਗਤਾਰ ਸਿੰਘ ਰਤਨਹੇੜੀ ਤੋਂ ਇਲਾਵਾ ਹੋਰ ਵਿਭਾਗਾਂ ਦੇ ਉੱਚ ਅਧਿਕਾਰੀ ਸ਼ਾਮਲ ਸਨ। ਕੈਬਨਿਟ ਮੰਤਰੀ ਧਰਮਪ੍ਰੀਤ ਸਿੰਘ ਸੌਂਦ ਨੇ ਪੁਲ ਦਾ ਨਿਰੀਖਣ ਕਰਦਿਆਂ ਦੱਸਿਆ ਕਿ ਖੰਨਾ ਵਿੱਚੋਂ ਟ੍ਰੈਫਿਕ ਡਾਇਵਰਟ ਹੋ ਕੇ ਨਵਾਂ ਸ਼ਹਿਰ, ਹੁਸ਼ਿਆਰਪੁਰ ਅਤੇ ਬੁੰਗਾ ਨੂੰ ਜਾਂਦੀ ਹੈ। ਮੂਲ ਰੂਪ ਵਿੱਚ ਇਹ ਸੜਕ ਜੰਮੂ ਕਸ਼ਮੀਰ ਨੂੰ ਜਾ ਕੇ ਛੂੰਹਦੀ ਹੈ। ਇਹ ਲੰਬੀ ਸੜਕ ਹੈ। ਖੰਨਾ ਤੋਂ ਟ੍ਰੈਫਿਕ ਡਾਇਵਰਟ ਹੋ ਕੇ ਪੁਲ ਦੇ ਉੱਪਰ ਤੋਂ ਲੰਘਦੀ ਹੈ। ਪੁਲ ਪਾਰ ਕਰਕੇ ਇਸ ਦੇ ਨੇੜੇ ਹੀ ਵਿੱਦਿਅਕ ਸੰਸਥਾ ਏਐਸ ਕਾਲਜ ਵੀ ਪੈਂਦਾ ਹੈ। ਉਹਨਾਂ ਕਿਹਾ ਕਿ ਪੁਲ ਦੇ ਆਸ-ਪਾਸ ਕਾਫੀ ਆਬਾਦੀ ਹੈ। ਇਹ ਪੁਲ ਕਾਫੀ ਲੰਬੇ ਸਮੇਂ ਤੋਂ ਰਿਪੇਅਰ ਅਤੇ ਪੈਚਵਰਕ ਮੰਗਦਾ ਸੀ। ਪੁਲ ਉੱਪਰ ਜਗ੍ਹਾ-ਜਗ੍ਹਾ ਤੇ ਖੱਡੇ ਹੋ ਚੁੱਕੇ ਹਨ। ਸੋ ਇਸ ਦੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਵੱਖ-ਵੱਖ ਵਿਭਾਗਾਂ ਦੇ ਉੱਚ ਅਧਿਕਾਰੀ ਮੇਰੇ ਨਾਲ ਇੱਥੇ ਪਹੁੰਚੇ ਹਨ। ਉਹਨਾਂ ਕਿਹਾ ਕਿ ਇਸ ਪੁਲ ਦੀ ਰਿਪੇਅਰ ਦਾ ਕੰਮ ਜਲਦੀ ਸ਼ੁਰੂ ਕਰ ਦਿੱਤਾ ਜਾਵੇਗਾ। ਇਸ ਪੁਲ ਦੇ ਚੰਗੀ ਤਰ੍ਹਾਂ ਖੱਡੇ ਸਾਫ਼ ਕਰਵਾ ਕੇ ਰਿਪੇਅਰ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਇਸ ਦਾ ਅਨੁਮਾਨਿਤ ਖਰਚਾ ਸੰਸਥਾ ਵਿਭਾਗ ਨੂੰ ਭੇਜ ਚੁੱਕੇ ਹਾਂ। ਕੈਬਨਿਟ ਮੰਤਰੀ ਸੌਂਦ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਨੇ ਇਸ ਪੁਲ ਦੀ ਬਣਤਰ ਹੀ ਗਲਤ ਕਰਵਾਈ ਹੈ। ਫਿਲਹਾਲ ਇਸ ਪੁਲ ਦੀ ਮੇਜਰ ਰਿਪੇਅਰ ਅਤੇ ਰੀਕਾਰਪੇਟਿੰਗ ਕਰਵਾ ਦੇਵਾਂਗੇ, ਜਿਸ ਨਾਲ ਇਸ ਦੇ ਆਸੇ-ਪਾਸੇ ਦੀ ਆਬਾਦੀ ਅਤੇ ਲੰਘਣ ਵਾਲੇ ਲੋਕਾਂ ਨੂੰ ਬਹੁਤ ਹੀ ਫਾਇਦਾ ਮਿਲੇਗਾ। ਉਹਨਾਂ ਕਿਹਾ ਕਿ ਸੂਬੇ ਵਿੱਚ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾਉਣ ਲਈ ਵਚਨਬੱਧ ਹੈ।
ਕੀ ਇਸ਼ੂ ਜਿਹੜਾ ਅੱਜ ਸਮਰਾਲਾ ਰੋਡ ਪੁਲ ਤੇ ਪਹੁੰਚੇ?
ਅੱਜ ਅਸੀਂ ਹਲਕਾ ਖੰਨਾ ਦੇ ਜੋ ਸਮਰਾਲਾ ਰੋਡ ਦਾ ਪੁਲ ਹੈ, ਇਹਦੇ ਉਰੇ ਪਹੁੰਚੇ ਹਾਂ। ਬੇਸਿਕਲੀ ਇਹ ਡਿਫੈਂਸ ਰੋਡ ਮੰਨੀ ਜਾਂਦੀ ਹੈ। ਇਹ ਉਰੋਂ ਜਿਹੜੀ ਟ੍ਰੈਫਿਕ ਹੈ ਖੰਨੇ ਦੇ ਵਿੱਚੋਂ ਡਾਇਵਰਟ ਹੋ ਕੇ ਨਵਾਂ ਸ਼ਹਿਰ, ਹੁਸ਼ਿਆਰਪੁਰ, ਬੰਗਾ ਇੱਧਰ ਨੂੰ ਜਾਂਦੀ ਹੈ। ਇਹ ਜਿਹੜੀ ਸੜਕ ਹੈ, ਇਹ ਬੇਸਿਕਲੀ ਜਾ ਕੇ ਜੰਮੂ ਕਸ਼ਮੀਰ ਨੂੰ ਟੱਚ ਕਰ ਜਾਂਦੀ ਹੈ। ਇਹ ਐਡੀ ਲੌਂਗੈਸਟ ਰੋਡ ਹੈ, ਇਹ ਇੱਧਰ ਨੂੰ ਜਾਂਦੀ ਹੈ। ਸੋ ਜਿਹੜਾ ਖੰਨੇ ਤੋਂ ਜਦੋਂ ਟ੍ਰੈਫਿਕ ਡਿਵਰਟ ਹੁੰਦੀ ਹੈ, ਇਹ ਪੁਲ ਦੇ ਉੱਤੇ ਦੀ ਲੰਘਦੀ ਹੈ। ਇਸ ਦੇ ਅੱਗੇ ਸਾਡੀ ਵਿੱਦਿਅਕ ਸੰਸਥਾ ਵੀ ਪੈਂਦੀ ਹੈ, ਏਐਸ ਕਾਲਜ ਪੈਂਦਾ ਸਾਡਾ।
ਹੋਰ ਵੀ ਕਈ ਵਸੋਂ ਵੀ ਬਹੁਤ ਹੈ ਇਹਨੂੰ ਪੁਲ ਨੂੰ ਪਾਰ ਕਰਕੇ। ਇਹਦੀ ਹਾਲਤ ਸੀ ਜਿਹੜੀ ਪਿਛਲੇ ਕਾਫੀ ਸਮੇਂ ਤੋਂ ਇਹਦੀ ਰਿਪੇਅਰ ਮੰਗਦਾ ਸੀ ਇਹ ਪੁਲ। ਜਗ੍ਹਾ ਜਗ੍ਹਾ ਵੱਡੇ ਵੱਡੇ ਇਹਦੇ 'ਚ ਖੱਡੇ ਪੈ ਚੁੱਕੇ ਸੀ। ਇਹਦੀ ਟੋਟਲ ਜਾਣੀ ਕਿ ਇਹਦਾ ਪੈਚ ਵਰਕ ਵੀ ਮੰਗਦਾ ਸੀ ਤੇ ਆਉਣ ਵਾਲੇ ਸਮੇਂ 'ਚ ਇਹਦੀ ਰੀਕਾਰਪੇਟਿੰਗ ਵੀ ਮੰਗਦਾ ਸੀ। ਸੋ ਇਹਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮੇਰੇ ਨਾਲ ਅੱਜ ADC ਸ਼ਿਖਾ ਭਗਤ ਜੀ ਵੀ ਖੜ੍ਹੇ ਨੇ, ਮੇਰੇ ਨਾਲ ਅੱਜ SDM Khanna doctor Baljinder Dhillon ਜੀ ਵੀ ਖੜ੍ਹੇ ਨੇ, PWD ਦੇ ਡਿਪਾਰਟਮੈਂਟ ਤੋਂ ਸਾਡੇ ਸਾਰੇ ਜਿਹੜੇ ਅਫਸਰ ਨੇ ਉਹ ਪਹੁੰਚੇ ਹੋਏ ਨੇ ਉਰੇ ਤੇ ਅਸੀਂ ਇਮੀਡੀਏਟਲੀ ਇਹਦੇ ਤੇ ਮੈਜਰ ਲਿੱਤਾ। ਇਹਦੇ ਤੇ ਅਸੀਂ ਬੜੀ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਹੁਕਮ ਨਿਰਦੇਸ਼ ਜਾਰੀ ਕਰਤੇ ਔਰ ਅੱਜ ਤਰੀਕ ਹੈਗੀ ਹੈ 27 ਤਰੀਕ, 27 ਅਪ੍ਰੈਲ, ਮਤਲਬ ਕਿ ਅਗਲੇ ਹੀ ਦਿਨ 28 ਅਪ੍ਰੈਲ ਨੂੰ, ਭਾਵ ਕੱਲ੍ਹ ਤੋਂ ਇਹਦੀ ਟੋਟਲ ਰਿਪੇਅਰ ਮੇਨਟੇਨੈਂਸ ਦਾ ਕੰਮ ਚੱਲ ਪੂਗਾ। ਚੰਗੀ ਤਰ੍ਹਾਂ ਇਹਦੀ A to Z ਸਫਾਈ ਕਰਾ ਕੇ ਔਰ ਜਿਹੜੇ ਇਹਦੇ ਜਿੰਨੇ ਜਿੱਡੇ ਵੱਡੇ ਖੱਡੇ ਨੇ ਉਹਨਾਂ ਨੂੰ ਪ੍ਰੋਪਰ ਕਲੀਨ ਕਰਾ ਕੇ ਉਹਦੀ ਜਿਹੜੀ ਰੀਕਾਰਪੇਟਿੰਗ ਉਹਦੇ ਤੇ ਜਾਣੀ ਕਿ ਉਹਦੀ ਰਿਪੇਅਰ ਕੀਤੀ ਜਾਊਗੀ ਟੋਟਲ। ਤੇ ਇਹਦਾ ਜਿਹੜਾ ਐਸਟੀਮੇਟ ਹੈ, ਉਹ ਐਸਟੀਮੇਟ ਜਿਹੜਾ ਹੈ ਸਰਕਾਰ ਪਾਸੋਂ ਭੇਜ ਚੁੱਕੇ ਹਾਂ ਅਸੀਂ ਤੇ ਨਾਲ ਦੀ ਨਾਲ ਉਹ ਵੀ ਕਲੀਅਰ ਕਰਕੇ ਕੁਛ ਹੀ ਸਮੇਂ ਦੇ ਵਿੱਚ ਅਸੀਂ ਇਹਦੀ ਜਿਹੜੀ ਰੀਕਾਰਪੇਟਿੰਗ ਹੈ ਇੱਕ ਵਾਰ ਤੋਂ ਨਵੇਂ ਸਿਰੇ ਤੋਂ ਉਹ ਵੀ ਕਰਵਾ ਦਾਂਗੇ।
ਹੋਰ ਕੀ ਕੀ ਨਿਰੀਖਣ ਹੋ ਗਿਆ? ਕਿਉਂਕਿ ਕਈ ਵਾਰ ਹੋ ਚੁੱਕਿਆ, ਤੁਹਾਡੀ ਸਰਕਾਰ ਤੋਂ ਪਹਿਲਾਂ ਵੀ ਕਾਫੀ ਜ਼ਿਆਦਾ ਉਰੇ ਇੰਸਪੈਕਸ਼ਨ ਹੋਇਆ ਸੀ, ਕਹਿੰਦੇ ਸੀ ਪੁਲ ਦੇ ਨਿਰਮਾਣ 'ਚ ਵੀ ਕਾਫੀ ਕਮੀਆਂ ਸੀ।
ਐਕਚੁਅਲ 'ਚ ਜਦੋਂ ਇਹਦੀ ਬਣਤਰ ਹੋਈ ਹੈ ਉਦੋਂ ਸਾਡੀ ਸਰਕਾਰ ਹੈ ਨਹੀਂ ਸੀ। ਇਹਦੀਆਂ ਪੁਰਾਣੀਆਂ ਸਰਕਾਰਾਂ ਦੇ ਟਾਈਮ 'ਚ ਬਣਤਰ ਇਹ ਗਲਤ ਕਰਵਾਤੀ ਇਹਨਾਂ ਨੇ, ਉਦੋਂ ਧਿਆਨ ਨਹੀਂ ਦਿੱਤਾ ਕਿਸੇ ਨੇ। ਸੋ ਆਏ ਸਾਲ ਇਹ ਕੋਈ ਨਾ ਕੋਈ ਇਹਦੇ 'ਚ ਇਹੀ ਜਿਹੀ ਟੁੱਟ ਭੱਜ ਹੋ ਜਾਂਦੀ ਹੈ ਜਿਹਦੀ ਸਾਨੂੰ ਫਿਰ ਰਿਪੇਅਰ ਮੇਨਟੇਨੈਂਸ ਕਰਵਾਉਣੀ ਪੈਂਦੀ ਹੈ। ਇੱਕ ਵਾਰ ਤਾਂ ਤੁਸੀਂ ਦੇਖਿਆ ਹੋਣਾ ਜਦੋਂ ਆਪਾਂ ਇਹ ਸਾਲ 2021 ਦੀ ਗੱਲ ਹੈ ਕਿ ਇਹਦੇ ਵਿੱਚ ਇਹਦੀ ਮੇਜਰ ਰਿਪੇਅਰ ਹੋਈ ਸੀ, ਇਹਦੇ ਵਿੱਚ ਪੂਰੇ ਦਾ ਪੂਰਾ ਇੱਕ ਖੱਡਾ ਹੀ ਹੋ ਗਿਆ ਸੀ ਤੇ ਉਹ ਫਿਰ ਉਰੇ ਬੰਦ ਕਰਕੇ ਉਹ ਸਾਰੀ ਦੀ ਸਾਰੀ ਦੁਬਾਰਾ ਤੇ ਕੰਕਰੀਟ ਦਾ ਪੈਚ ਵਰਕ ਕੀਤਾ ਗਿਆ ਸੀ ਇਹਦੇ। ਸੋ ਹੁਣ ਜਿਵੇਂ ਹੈ ਇਹਨੂੰ ਹੁਣ ਤਾਂ ਦੇਖੋ ਇਹ ਢਾਹ ਕੇ ਤਾਂ ਨਵੇਂ ਸਿਰੋਂ ਬਣਨਾ ਨਹੀਂ ਕਿਉਂਕਿ ਬੜੇ ਵੱਡੇ ਪ੍ਰੋਜੈਕਟ ਨੇ। ਸੋ ਫਿਲਹਾਲ ਦੀ ਤੌਰ ਤੇ ਉੱਤੇ ਜਿਹੜੀ ਇਹਦੀ ਅਸੀਂ ਸਾਰੀ ਮੇਜਰ ਰਿਪੇਅਰ ਕਰਾ ਰਹੇ ਹਾਂ। ਰਿਪੇਅਰ ਕਰਾਉਣ ਤੋਂ ਬਾਅਦ ਇਹਦੀ ਅਸੀਂ ਰੀਕਾਰਪੇਟਿੰਗ ਵੀ ਕਰਾ ਦਾਂਗੇ ਤੇ ਇਹਦੇ ਨਾਲ ਸਾਡਾ ਜਿਹੜਾ ਐਟ ਲੀਸਟ ਨਹੀਂ ਤਾਂ ਜਿਹੜੇ ਲਾਈਨੋਂ ਪਾਰ ਵਸੋਂ ਹੈ ਜਾਂ ਜਿਹੜੇ ਉਰੋਂ ਰੋਡ ਤੋਂ ਦੀ ਇੰਨੀ ਹਜ਼ਾਰਾਂ ਟ੍ਰੈਫਿਕ ਲੰਘਦੀ ਹੈ, ਇਹਨੂੰ ਬਹੁਤ ਵੱਡਾ ਜਾਣੀ ਕਿ ਇੱਕ ਜਿਹਨੂੰ ਕਹਿ ਲਓ ਫਾਇਦਾ ਮਿਲੂਗਾ।
ਇਹ ਕਨਵਰਟ ਵੀ ਕਰੂੰਗਾ ਜਿਹੜੀ ਟ੍ਰੈਫਿਕ ਆ ਉਰੇ, ਜਿਵੇਂ ਇਹਨੂੰ ਫਿਰ ਰੋਕ ਕੇ ਕਿਵੇਂ ਹੋਊਗਾ ਜੀ ਇਹਦਾ ਕੁਛ?
ਦੇਖੋ, ਉਹ ਤਾਂ ਡਿਪਾਰਟਮੈਂਟ ਨੇ ਜਦੋਂ ਪ੍ਰਸ਼ਾਸਨ ਨੇ ਆਪੇ ਹੀ ਕਰ ਲੈਣਾ। ਜਦੋਂ ਇਹਦਾ ਰਿਪੇਅਰ ਮੇਨਟੇਨੈਂਸ ਦਾ ਕੰਮ ਚੱਲਦਾ, ਉਹਨਾਂ ਦਾ ਬਹੁਤ ਤਜਰਬਾ ਹੁੰਦਾ, ਉਹ ਆਪਣੇ ਆਪ ਜਾਣੀ ਕਿ ਡਿਵਰਟ ਕਰਕੇ ਇਹਨੂੰ ਕਰ ਦੇਣਗੇ। ਧੰਨਵਾਦ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।